ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਮੇਰੀ ਸਾਰੀ YouTube family? ਉਮੀਦ ਕਰਦੀ ਹਾਂ ਕਿ ਫਰੈਂਡ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਮੈਂ ਵੀ ਠੀਕ ਆ ਫਰੈਂਡਸ। ਤੇ ਲਓ ਜੀ ਫਰੈਂਡ, ਅੱਜ ਦਾ ਬਲੌਗ ਆਪਾਂ ਨੇ ਸਟਾਰਟ ਕੀਤਾ ਸੀਗਾ ਸ਼ਨੀਵਾਰ ਨੂੰ, ਸੈਕਿੰਡ ਸੈਚਰਡੇ ਸੀਗਾ ਉਸ ਦਿਨ, ਤੇ ਬੱਚਿਆਂ ਨੂੰ ਸੀਗੀ ਛੁੱਟੀ ਹੈ ਨਾ। ਤੇ ਇੱਥੇ ਫਿਰ ਮੈਂ ਨਾਸ਼ਤਾ ਬਣਾ ਕੇ ਹਟੀ ਸੀਗੀ, ਗਰਮੀ ਬਹੁਤ ਜ਼ਿਆਦਾ ਹੋਈ ਪਈ ਸੀਗੀ। ਫਿਰ ਮੈਂ ਫਟਾਫਟ ਲਗਾਇਆ ਝਾੜੂ। ਮੈਂ ਕਿਹਾ ਪੁੱਤ ਮੈਂ ਝਾੜੂ ਲਾ ਦਿੰਦੀ ਹਾਂ, ਤੂੰ ਫਟਾਫਟ ਹੈ ਨਾ ਮੇਰੇ ਪਿੱਛੇ ਪਿੱਛੇ ਪੋਚਾ ਲਾ ਦੇ ਹੈ ਨਾ, ਵੀ ਇੱਕ ਵਾਰੀ ਆਪਾਂ ਸਾਫ਼ ਸਫਾਈਆ ਜਿਹਾ ਕਰ ਦਈਏ, ਵੀ ਫਿਰ ਆਪਾਂ ਆਰਾਮ ਨਾਲ ਬਹਿ ਕੇ ਰੋਟੀ ਖਾਵਾਂਗੇ। ਤਾਂ ਕਰਕੇ ਮੈਂ ਕਿਹਾ ਚੱਲ ਲਾ ਦੇ। ਫਿਰ ਇਹ ਲਾ ਤਾਂ ਰਿਹਾ ਸੀਗਾ, ਪਰ ਵਿਚਾਰਾ ਰੋ ਕੇ ਲਾ ਰਿਹਾ ਸੀਗਾ, ਜੀ ਨਹੀਂ ਕਰ ਰਿਹਾ ਸੀਗਾ। ਦੇਖੋ ਇਹ ਆਰਾਮ ਨਾਲ ਲਾ ਰਿਹਾ। ਫਿਰ ਮੈਨੂੰ ਐਂ ਸੀਗਾ, ਮੈਂ ਕਿਹਾ ਚਲੋ ਇੱਕ ਵਾਰੀ ਜਿਹੋ ਜਿਹਾ ਵੀ ਲਾ ਦੇਵੇ ਲਾ ਦੇਵੇ ਇਹ, ਵੀ ਫਿਰ ਸਾਫ਼ ਸਾਫ਼ ਜਿਹਾ ਪੋਚਾ, ਮੈਂ ਕਿਹਾ ਚਲੋ ਫਿਰ ਮੈਂ ਬਾਅਦ 'ਚ ਮੈਂ ਲਾ ਦੇਵਾਂਗੀ, ਤਾਂ ਕਰਕੇ ਹੈ ਨਾ। ਅਤੇ ਇੱਥੇ ਬਸ ਫਿਰ ਉਹੀ ਕਰ ਰਿਹਾ ਸੀਗਾ ਇਹ। ਅਤੇ ਵੈਸੇ ਵੀ ਬੱਚਿਆਂ ਨੂੰ ਕੰਮ ਲਾਉਣਾ ਚਾਹੀਦਾ ਹੈ ਨਾ, ਤਾਂ ਕਿ ਮਾਂ ਪਿਓ ਦੀ ਹੈਲਪ ਹੋ ਸਕੇ। ਚਲੋ ਚਾਹੇ ਕੁੜੀ ਆ ਚਾਹੇ ਮੁੰਡਾ ਹੈ ਨਾ, ਜੇ ਆਪਾਂ ਕੰਮ ਲਾਵਾਂਗੇ ਤਾਂ ਹੀ ਉਹ ਕਰਨਗੇ ਆਪੇ ਆਪ। ਤਾਂ ਸ਼ਾਇਦ ਹੀ ਕੋਈ ਕਰਮਾਂ ਵਾਲੇ ਮਾਂ ਬਾਪ ਹੁੰਦੇ ਨੇ ਜਿਹੜੇ ਬੱਚੇ ਆਪੇ ਆਪ ਲੱਗ ਜਾਂਦੇ ਨੇ ਕਰਨ, ਹੈ ਨਾ। ਅਤੇ ਇਸ ਕਰਕੇ ਅਤੇ ਇੱਥੇ ਦੇਖ ਮੈਂ ਅੰਦਰੋਂ ਝਾੜੂ ਮੈਂ ਲਾਤਾ ਸੀਗਾ, ਅੰਦਰ ਰਮਣੀਤ ਪੋਚਾ ਲੱਗ ਰਿਹਾ ਸੀਗਾ ਲਾਉਣ, ਅਤੇ ਮੈਂ ਕਿਹਾ ਲੱਗੇ ਹੱਥ ਬਾਹਰ ਵੀ ਮੈਂ ਝਾੜੂ ਝੂੜੂ ਲਗਾ ਦਿੰਦੀ ਹਾਂ। ਇੱਧਰਲੀ ਸਾਈਡ 'ਤੇ ਕਿ ਪੋਚਾ ਪੂਚਾ ਮੈਂ ਲਗਾਉਂਦੀ ਨਹੀਂ ਹੁੰਦੀ, ਦੇਖੋ ਹੈ ਨਾ, ਕੋਈ ਫਾਇਦਾ ਨਹੀਂ ਹੈਗਾ ਇੱਥੇ ਪੋਚਾ ਲਗਾਏ ਦਾ। ਅਤੇ ਹੋ ਸਕਦਾ ਤਾਂ ਮੈਂ ਕਦੇ ਹੀ ਯਾਨੀ ਕਿ ਦੋ ਤਿੰਨ ਦਿਨਾਂ ਬਾਅਦ ਇਹਨੂੰ ਧੋ ਜ਼ਰੂਰ ਦਿੰਦੀ ਹੁੰਦੀ ਹਾਂ। ਅਤੇ ਕੁਛ ਗਰਮੀ ਹੋਣ ਕਰਕੇ ਫਿਰ ਮੈਂ ਹੁਣ ਗਰਮੀ 'ਚ ਘੱਟ ਧੋਂਦੀ ਹੁੰਦੀ ਹਾਂ। ਇਹੋ ਹੁੰਦਾ ਫਿਰ ਜਿੰਨਾ ਆਪਾਂ ਇਹ 'ਤੇ ਪਾਣੀ ਛਿੜਕਦੇ ਹਾਂ ਵੀ ਓਨੀ ਗਰਮੈਸ਼ ਬਾਹਰ ਨਿਕਲਦੀ ਆ ਫਰਸ਼ 'ਚੋਂ, ਇਸ ਕਰਕੇ ਮੈਂ ਜ਼ਿਆਦਾ ਵੀ ਫਿਰ ਪਾਣੀ ਘੱਟ ਹੀ ਛਿੜਕਦੀ ਹਾਂ। ਵੀ ਜੇ ਕੱਪੜੇ ਕੁੱਪੜੇ ਧੋਵਾਂ ਉਸ ਦਿਨ ਤਾਂ ਭਾਵੇਂ ਚਲੋ ਮੈਂ ਧੋ ਦੇਵਾਂ ਹੈ ਨਾ, ਨਹੀਂ ਨਹੀਂ ਜਾਂ ਫਿਰ ਜ਼ਿਆਦਾ ਗੰਦਾ ਹੋਵੇ ਉਦੋਂ ਧੋਂਦੀ ਹਾਂ, ਧੋਂਦੀ ਹੁੰਦੀ ਹਾਂ। ਅਤੇ ਆਹ ਦੇਖੋ ਹੈ ਨਾ, ਇੱਕ ਇੱਥੇ ਟੋਕਰੀ 'ਚ ਮਿੱਟੀ ਪਾ ਕੇ ਨਾ ਆਪਾਂ ਨੇ ਉਹ ਲਗਾਏ ਹੋਏ ਸੀਗੀ, ਕੀ ਕਹਿੰਦੇ ਨੇ, ਦੁਪਹਿਰ ਖਿੜੀਆਂ ਜਿਹੀਆਂ, ਅਤੇ ਉਹ ਆਪਣੇ ਜੋਏ ਨੇ ਹੈ ਨਾ ਸਾਰੀ ਮਿੱਟੀ ਖੰਡਿਆਤੀ। ਅਤੇ ਫਿਰ ਮੈਂ ਕਿਹਾ ਚਲੋ ਰਹਿਣ ਦਿੰਦੀ ਹਾਂ ਮੈਂ, ਅਤੇ ਇੱਥੇ ਮੈਂ ਕਿਹਾ ਉਹੀ ਮਿੱਟੀ ਮੈਂ ਗਮਲਿਆਂ 'ਚ ਪਾ ਦਿੰਦੀ ਹਾਂ। ਅਤੇ ਲਓ ਜੀ ਹੁਣ ਤੁਹਾਨੂੰ ਮੈਂ ਮਿਲ ਰਹੀ ਸੀਗੀ ਸਿੱਧਾ ਸ਼ਾਮ ਨੂੰ। ਅਤੇ ਫਰੈਂਡ ਅੱਗੇ ਵਧਣ ਤੋਂ ਪਹਿਲਾਂ ਜਿਹੜੇ ਆਪਣੇ ਚੈਨਲ 'ਤੇ ਨਵੇਂ ਆਏ ਹੋ, ਪਲੀਜ਼ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਹੈ ਨਾ। ਅਤੇ ਠੀਕ ਹੈ ਜੀ। ਅਤੇ ਇਹ ਮੈਨੇ ਆਪਣੀ ਪਾਇਆ ਨਵਾਂ ਸੂਟ ਜਿਹੜਾ ਮੈਂ ਕੱਲ੍ਹ ਸਟਿਚ ਕੀਤਾ ਸੀਗਾ, ਨਾਇਰਾ ਕੱਟ ਸੀਗਾ ਇਹ। ਅਤੇ ਥੋੜ੍ਹਾ ਕੁ ਦੇਖੋ ਉੱਚਾ ਲੱਗ ਰਿਹਾ, ਪਰ ਚਲੋ ਕੋਈ ਗੱਲ ਨਹੀਂ, ਉੱਚਾ ਦਾ ਰਿਵਾਜ ਆ ਗਿਆ ਹੈ ਨਾ, ਸੋਹਣੇ ਲੱਗਦੇ ਨੇ ਹੁਣ। ਹੁਣ ਉੱਚਾ ਦਾ ਰਿਵਾਜ ਆ ਗਿਆ, ਹੁਣ ਆਪਾਂ ਵੀ ਉੱਚੇ ਉੱਚੇ ਸੂਟ ਪਾਇਆ ਕਰਾਂਗੇ। ਜਿਹੜੇ ਆਪਣੇ ਪੁਰਾਣੇ ਸੂਟ ਪਏ ਨੇ ਉੱਚੇ ਹੈ ਨਾ, ਫਿਲਹਾਲ ਮੇਰੇ ਕੋਲ ਤਾਂ ਇੱਕ ਦੋ ਹੀ ਪਿਆ ਸੂਟ, ਮੇਰੇ ਕੋਲ ਜ਼ਿਆਦਾ ਹੈ ਨਹੀਂ ਗੇ, ਕਿਉਂਕਿ ਮੈਂ ਫਿਰ ਦੇ ਦਿੰਦੀ ਹੁੰਦੀ ਸੀਗੀ ਜਿਹੜੇ ਉੱਚੇ ਵਗੈਰਾ ਹੁੰਦੇ ਸੀਗੇ ਹੈ ਨਾ। ਤਾਂ ਕਰਕੇ ਮੈਂ ਕਿਹਾ ਇੰਨੇ ਆਪਾਂ ਬਾਅਦ 'ਚ ਕੱਢਾਂਗੇ, ਹਾਲੇ ਹੋਰ ਆ ਜਾਣ ਦਿਓ ਚੰਗੀ ਤਰ੍ਹਾਂ ਰਿਵਾਜ, ਉੱਚੇ ਸੂਟ ਸੋਹਣੇ ਲੱਗਦੇ ਨੇ ਨਾ। ਤੇ ਇੱਥੇ ਫਿਰ ਇਹ ਤਾਂ ਚਲੋ ਉੱਚਾ ਤਾਂ ਬਣ ਗਿਆ, ਨਹੀਂ ਤਾਂ ਇਹਨੂੰ ਮੈਂ ਨੀਵਾਂ ਹੀ ਬਣਾਉਣਾ ਸੀਗਾ, ਕਿਉਂਕਿ ਇਹਦੀ ਸੀਗੀ ਲੈਂਥ ਘੱਟ, ਜੇ ਯਾਨੀ ਕਿ ਇਹ ਆਡਾ ਸੂਟ ਸੀਗਾ, ਲੈਂਥ 'ਚ ਲੰਬਾਈ 'ਚ ਸੂਟ ਨਹੀਂ ਸੀਗਾ ਇਹ, ਆਡਾ ਸੂਟ ਸੀਗਾ, ਹੈ ਨਾ। ਕੰਨੀ ਕੰਨੀ ਯਾਨੀ ਕਿ ਕੰਨੀ ਇਹਦੇ ਦੇਖੋ ਘੇਰੇ ਤੇ ਆ, ਇਸ ਕਰਕੇ ਇੰਨਾ ਉੱਚਾ ਬਣਿਆ ਇਹ, ਪਰ ਸੋਹਣਾ ਲੱਗ ਰਿਹਾ ਸੀਗਾ, ਵਧੀਆ ਲੱਗ ਰਿਹਾ ਸੀਗਾ। ਰਮਨੀਤ ਦੇ ਡੈਡੀ ਵੀ ਕਹਿ ਰਹੇ ਕਹਿੰਦੇ ਠੀਕ ਲੱਗ ਰਿਹਾ। ਤੇ ਵੈਸੇ ਬਲੂ ਕਲਰ ਕਾਫੀ ਦਿਨ ਹੋ ਗਏ ਸੀਗੇ ਸੂਟ ਦਾ ਮੈਂ ਪਾਇਆ ਨਹੀਂ ਸੀਗਾ।
ਚਲੋ ਜੀ ਫਰੈਂਡ, ਮੈਂ ਜਾ ਕੇ ਆਉਂਦੀ ਹਾਂ ਬਾਜ਼ਾਰ 'ਚ। ਬੱਚਿਆਂ ਨੂੰ ਪਾਤਾ ਮੈਂ ਸਕੂਲ ਦਾ ਕੰਮ ਵੀ ਚਲੋ ਇਹਨੇ ਕੰਮ ਕਰ ਲੈਣਗੇ ਉਹ, ਠੀਕ ਹੈ ਜੀ। ਤੇ ਆਹ ਆਪਾਂ ਨੇ ਪਾ ਲਿਆ ਐਵੇਂ, ਦੁਪੱਟਾ ਹੈ ਨਹੀਂ ਸੀ ਇਹਦੇ ਨਾਲ, ਫਿਰ ਮੈंने ਇਹ ਸਟੋਲ ਜਿਹਾ ਲੈ ਲਿਆ। ਤੇ ਠੀਕ ਹੈ, ਹੁਣ ਚੱਲਦੇ ਆ। ਭਾਬੀ ਦਾ ਮੈਂ ਵੇਟ ਕਰ ਰਹੀ ਸੀ ਵੀ ਭਾਬੀ ਜਦੋਂ ਆ ਗਏ ਬਸ ਮੈਂ ਉਹਦੀ ਉਹਨਾਂ ਦੇ ਨਾਲ ਚੱਲ ਪਾਉਂਗੀ। ਸ਼ਾਮ ਨੂੰ ਦੱਸ ਕੇ ਨਹੀਂ ਜਾਊਂਗੀ, ਨਹੀਂ ਤਾਂ ਮਗਰ ਲੱਗੂਗਾ। ਸ਼ਾਨੀ, ਕੰਮ ਕਰ ਪੁੱਤ ਅੰਦਰ, ਚੱਲ ਚੱਲ ਚੱਲ, ਮੈਂ ਵੀ ਆਉਂਦੀ ਹਾਂ, ਚੱਲ।
ਤੇ ਲੋ ਜੀ ਫਰੈਂਡ, ਆਪਾਂ ਪਹੁੰਚ ਗਏ ਸੀਗੇ ਫਿਰ ਬਾਜ਼ਾਰ 'ਚ, ਮਾਰਕੀਟ 'ਚ। ਤੇ ਆਪਾਂ ਨੇ ਵੈਸੇ ਇੱਕੋ ਹੀ ਸ਼ੋਪ 'ਚ ਸ਼ੋਪ 'ਤੇ ਗਏ, ਉੱਥੇ ਆਪਾਂ ਨੂੰ ਪਸੰਦ ਆ ਗਏ ਸੀਗੇ। ਫਿਲਹਾਲ ਦੇਖ ਰਹੇ ਸੀਗੇ ਵੀ ਕਿਹੜਾ ਲਈਏ ਕਿਹੜਾ ਨਾ, ਹੈ ਨਾ। ਆਹ ਦੋ ਤਿੰਨ ਕਲਰ ਜੇ ਸੀਗੇ, ਦੇਖੋ ਇੱਕ ਸੀਗਾ ਬਲੂ ਦੇ ਵਿੱਚ, ਇਹ ਵੀ ਕਲਰ ਪਿਆਰਾ ਸੀਗਾ, ਠੀਕ ਹੈ ਜੀ, ਬਲੂ 'ਚ ਸੀਗਾ। ਇੱਕ ਹੈਗਾ ਸੀਗਾ ਫਰੋਜੀ 'ਚ, ਜਾਂ ਉਹ 'ਚ ਵੀ ਸੀਗਾ, ਕੀ ਕਹਿੰਦੇ ਹੁੰਦੇ ਨੇ, ਲੈਮਨ, ਲੈਮਨ ਹੀ ਕਹਿੰਦੀ ਹਾਂ ਸੋਰੀ, <laughs> ਚੈਰੀ ਜੇ 'ਚ, ਰੈੱਡ ਜੇ 'ਚ ਹੈਗਾ ਸੀਗਾ, ਬਰਾਊਨ 'ਚ ਸੀਗਾ, ਹੈ ਨਾ। ਤੇ ਆਹ ਸੀਗੇ, ਹੈ ਨਾ, ਇੱਥੇ ਤੇ ਬਹੁਤ ਸੋਹਣੇ ਸੋਹਣੇ ਸੀਗੇ। ਇਹਨਾਂ ਨੇ ਯਾਨੀ ਕਿ ਹਲਕੇ ਵਾਲੇ ਵੀ ਦਿਖਾਏ ਸੀਗੇ ਜਿਹੜੇ ਨੈੱਟ ਵਾਲੇ ਹੁੰਦੇ ਨੇ, ਹੈ ਨਾ, ਪਰ ਉਹ ਨੈੱਟ ਜੇ ਵਾਲੇ ਮੈਨੂੰ ਪਸੰਦ ਨਹੀਂ ਆਏ ਹੈਗੇ। ਮੈਂ ਕਿਹਾ ਉੱਡੀ ਜਾਣਗੇ ਉਹ ਜਦੋਂ ਵੀ ਪੱਖਾ ਚੱਲੂਗਾ ਤੇ ਉੱਡੀ ਜਾਣਗੇ, ਜਾਂ ਫਿਰ ਮਤਲਬ ਕਿ ਉਹਨਾਂ 'ਚ ਮਿੱਟੀ ਵਗੈਰਾ ਫੇਰ ਹੈ ਨਾ ਅੰਦਰ ਜਾਊਗੀ ਉਹ, ਹੈ ਨਾ, ਤਾਂ ਕਰਕੇ। ਆ ਦੇਖੋ, ਹੈ ਨਾ, ਬਹੁਤ ਸੋਹਣੇ ਸੋਹਣੇ ਹੈਗੇ ਸੀਗੇ, ਠੀਕ ਹੈ ਜੀ। ਇੱਕ ਇਹ ਕਲਰ ਸੀਗਾ ਇਹਦੇ 'ਚ ਤੇ ਐਵੇਂ ਸੀਗਾ, ਪਰ ਮੈਨੂੰ ਬਰਾਊਨ ਕਲਰ ਹੈ ਨਾ ਜ਼ਿਆਦਾ ਜਚਿਆ ਨਹੀਂ ਹੈਗਾ। ਮੈਂ ਕਿਹਾ ਸਾਰਾ ਕੁਛ ਹੀ ਬਰਾਊਨ ਬਰਾਊਨ ਹੋ ਜਾਊਗਾ ਘਰ ਵਿੱਚ, ਬੈੱਡ ਵੀ ਬਰਾਊਨ, ਅੱਛਾ ਜੀ, ਗੇਟ ਵੀ ਬਰਾਊਨ, ਪੱਖੇ ਵੀ ਬਰਾਊਨ, ਅਲਮਾਰੀਆਂ ਵੀ ਬਰਾਊਨ ਨੇ, ਹੈ ਨਾ, ਇਸ ਕਰਕੇ ਫਿਰ ਮੈਨੂੰ ਵਧੀਆ ਨਹੀਂ ਲੱਗਿਆ ਹੈਗਾ ਬਰਾਊਨ। ਫਿਰ ਮੈਂ ਆਪਾਂ ਚਲੋ ਲੈ ਆਏ ਸੀਗੇ, ਬਾਕੀ ਮੈਂ ਤੁਹਾਨੂੰ ਦਿਖਾਵਾਂਗੀ ਅੱਗੇ ਜਾ ਕੇ ਵੀਡੀਓ 'ਚ, ਜ਼ਰੂਰ ਦੇਖਿਓ ਵੀ ਕਿਹੜਾ ਲਿੱਤਾ। ਤੇ ਆਹ ਹੈਗੀ ਸੀਗੀ ਚਾਦਰ, ਹੈ ਨਾ, ਇਹਦੇ ਨਾਲ ਹੈਗੇ ਸੀਗੇ ਦੋ ਪਿੱਲੋ ਕੁਸ਼ਨ ਤੇ ਦੋ ਪਿੱਲੋ ਸੀਗੇ, ਲੈਸ ਲੱਗੀ ਹੋਈ ਸੀਗੀ। ਆ ਦੇਖੋ ਸਾਈਡ ਤੇ ਕੁਸ਼ਨ ਪਿਆ ਤੇ ਆਹ ਸਰਾਣੇ ਸੀਗੇ, ਹੈ ਨਾ, ਤੇ ਬੈੱਡ ਸ਼ੀਟ ਸੀਗੀ। ਬੈੱਡ ਸ਼ੀਟ ਦੇਖੋ ਆਹ ਸੀਗੀ, ਹੈ ਨਾ, ਕੱਪੜਾ ਸੋਹਣਾ ਸੀਗਾ, ਗਲੇਸ ਕੋਟਨ ਦਾ ਕੱਪੜਾ ਸੀਗਾ, ਬਹੁਤ ਸੋਹਣੀ ਲੱਗੀ ਮੈਨੂੰ ਇਹ ਚਾਦਰ ਤੇ ਬਹੁਤ ਵਧੀਆ ਸੀਗੀ। ਮੈਂ ਕਿਹਾ ਚਲੋ ਫਿਲਹਾਲ ਫੇਰ ਲੈ ਕੇ ਜਾਵਾਂਗੀ ਮੈਂ ਇਹ ਚਾਦਰ ਤੇ ਦੇਖਦੇ ਆ, ਹੈ ਨਾ। ਤੇ ਮੈਨੂੰ ਸੋਹਣੀ ਲੱਗੀ ਇਹ ਚਾਦਰ। ਮੈਂ ਕਿਹਾ ਹੌਲੀ ਹੌਲੀ ਚਲੋ ਆਪਾਂ ਜਦੋਂ ਆਪਾਂ ਪਰਦੇ ਵਗੈਰਾ ਲੈ ਕੇ ਜਾਵਾਂਗੇ ਉਦੋਂ ਚਲੋ ਚਾਦਰ ਵੀ ਮੈਂ ਜ਼ਰੂਰ ਲੈ ਕੇ ਜਾਵਾਂਗੀ। ਭਾਬੀ ਨੂੰ ਵੀ ਬਹੁਤ ਵਧੀਆ ਲੈ ਕੇ ਆਈ ਸੀ, ਪਰ ਅਸੀਂ ਪੈਸੇ ਵਗੈਰਾ ਹੁਣ ਲੈ ਕੇ ਨਹੀਂ ਆਈ ਸੀਗੇ ਘਰੇ, ਘਰ ਤੋਂ, ਇਸ ਕਰਕੇ, ਹੈ ਨਾ।
ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ ਮੈਂ ਕੀ shoping ਕਰਕੇ ਆਈ ਸੀਗੀ। ਭਾਬੀ ਨਾਲ ਗਈ ਸੀਗੀ ਤੇ ਟਾਈਮ ਲੱਗ ਗਿਆ ਸੀਗਾ ਉੱਥੋਂ, ਤੇ ਫਿਰ ਕੱਲ ਤਾਂ ਚਲੋ ਮੈਂ ਵੀਡੀਓ ਪਾਈ ਨਹੀਂ ਹੈਗੀ ਸੀਗੀ, ਬਣਾਈ ਨਹੀਂ, ਤੇ ਫਿਰ ਮੈਂ ਕਿਹਾ ਚਲੋ ਅੱਜ ਕਲਿੱਪ ਬਣਾ ਕੇ ਪਾ ਦਿੰਦੀ ਹਾਂ ਨਾ। ਤੇ ਇਹ ਲੈ ਕੇ ਆਏ ਆਪਾਂ ਹਨਾ, ਕਾਫੀ ਦਿਨਾਂ ਦੇ ਤੁਹਾਡੇ ਕਮੈਂਟ ਆ ਰਹੇ ਸੀਗੇ ਵੀ ਤੁਸੀਂ ਸੋਫੇ ਤੇ ਚਾਦਰਾਂ ਵਗੈਰਾ ਨਾ ਪਾਓ ਹਨਾ, ਵੀ ਇਹਨਾਂ ਦੇ ਕਵਰ ਵਗੈਰਾ ਲਿਆਓ। ਅੱਜ ਚਲੋ ਉਹ ਦਿਨ ਆ ਗਿਆ ਤੇ ਮੈਂ ਆਪਾਂ ਕਵਰ ਲੈ ਆਏ ਆ, ਤੇ ਮੈਂ ਤੁਹਾਨੂੰ ਦਿਖਾਨੀ ਆ ਕਿਹੜੇ ਕਲਰ ਦੇ ਆਪਾਂ ਲੈ ਕੇ ਆਏ, ਕਿਵੇਂ ਦੇ ਲੈ ਕੇ ਆਏ ਆ। ਠੀਕ ਹੈ ਜੀ, ਆਪਾਂ ਲੈ ਕੇ ਆਏ ਆ ਦੇਖੋ ਆਹ ਵਾਲਾ ਕਲਰ, ਇਹ ਕਲਰ ਲੈ ਕੇ ਆਏ ਆਪਾਂ ਫਰੋਜੀ, ਫਰੋਜੀ ਕਲਰ ਹੈ ਇਹ। ਆ ਦੇਖੋ ਐਵੇਂ ਦੇ ਨੇ ਇਹ ਹੈਗੇ ਨੇ ਸੋਲਾਂ ਸੋਲਾਂ ਸੀਟ ਵਾਲੇ ਨੇ, ਠੀਕ ਹੈ। ਇੱਕ ਇੱਥੇ, ਇੱਕ ਇੱਥੇ, ਇੱਕ ਇੱਥੇ, ਇੱਕ ਉੱਥੇ ਹੈ ਨਾ, ਯਾਨੀ ਕਿ ਇੱਕ ਸੋਫੇ ਦੇ ਚਾਰ ਪੀਸ ਨੇ ਤੇ ਆਪਣੇ ਕੋਲੇ ਹੈਗੇ ਨੇ ਅ ਪੰਜ ਨੇ ਹੈ ਨਾ, ਪੰਜ ਸੀਟ ਵਾਲਾ ਤਾਂ ਸੋਲਾਂ ਹੋ ਗਏ ਇਹ। ਵੈਸੇ ਉਹਨਾਂ ਨੇ ਕਿਹਾ ਸੀਗਾ ਵੀ ਅਗਰ ਤੁਸੀਂ ਵੀ ਇਹਨਾਂ ਬਾਜੂਆਂ ਦੇ ਨਹੀਂ ਲੈਣੇ ਹੈਗੇ ਹੈ ਨਾ, ਜਿਵੇਂ ਲੱਕੜ ਦੇ ਇਹ ਦਿਖਾਣ ਵਾਲੇ ਦਿਖਾਣ ਵਾਸਤੇ ਹੁੰਦੀ ਹੈ, ਚਲੋ ਵੀ ਇਹਨਾਂ ਦੀ ਲੋੜ ਨਹੀਂ ਹੈਗੀ, ਪਰ ਮੈਂ ਕਿਹਾ ਵੀ ਆਪਣੇ ਨਾ ਇਹ ਇਹ ਯਾਨੀ ਕਿ ਇੱਥੇ ਵਾਈਟ ਹੈ ਹਨਾ, ਵੀ ਇਹਦੇ ਕਰਕੇ ਫਿਰ ਉਹ ਕਹਿੰਦੇ ਵੀ ਚਲੋ ਤੁਸੀਂ ਲੈ ਲਓ। ਫਿਰ ਮੈਂ ਸੋਲਾਂ ਸੀਟ ਵਾਲੀ ਲਿਆਈ, ਦੇਖੋ ਇੰਜ ਕਰਕੇ ਇਹ ਹੈ ਨਾ। ਇੱਕ ਇਹ ਵਾਲੇ ਨੇ ਹਨਾ, ਇਹ ਯਾਨੀ ਕਿ ਅਲੱਗ-ਅਲੱਗ ਨੇ, ਕੱਲਾ ਕੱਲਾ ਪੀਸ ਹੈ ਇਹ, ਇਹ ਬੰਦ ਪੀਸ ਹੈ, ਯਾਨੀ ਕਿ ਜਿਹੜਾ ਆਪਣਾ ਥ੍ਰੀ ਸੀਟ ਵਾਲਾ ਹੈ ਨਾ, ਆ ਸੀਗਾ, ਕਿੱਥੇ ਆ, ਆ ਸੀਗਾ, ਆ ਦੇਖੋ ਇਹ ਹੈਗਾ ਤਿੰਨ ਸੀਟਾਂ ਵਾਲੇ ਦਾ, ਠੀਕ ਹੈ। ਇੱਕ ਉੱਪਰ ਲੱਗ ਜੂਗਾ, ਢੂ ਤੇ ਲੱਗ ਜੂਗਾ, ਯਾਨੀ ਕਿ ਇੱਥੇ ਲੱਗ ਜੂਗਾ ਵੱਡਾ ਪੀਸ, ਇੱਕ ਨੀਚੇ ਵਿਛ ਜੂਗਾ ਇਹ ਵਾਲਾ ਹੈ ਨਾ। ਇਹ ਡਿਜ਼ਾਈਨ ਹੈ, ਇਹਦੇ ਚ ਫਰੋਜ਼ੀ ਕਲਰ ਹੈ ਜ਼ਿਆਦਾ ਤੇ ਬਰਾਊਨ ਹੈ, ਵਿੱਚ ਕਰੀਮ ਵੀ ਹੈ ਹਨਾ, ਬਰਾਊਨ ਕਰੀਮ ਤੇ ਫਰੋਜੀ ਇਹ ਕਲਰ ਹੈ ਹਨਾ। ਮੈਨੂੰ ਇਹ ਕਲਰ ਸੋਹਣਾ ਲੱਗਿਆ। ਮੈਂ ਕਿਹਾ ਬਰਾਊਨ ਤਾਂ ਨਾ ਸਾਰੇ ਘਰ ਵਿੱਚ ਬਰਾਊਨ ਬਰਾਊਨ ਹੋਇਆ ਪਿਆ, ਬਰਾਊਨ ਬੈੱਡ, ਬਰਾਊਨ ਅਲਮਾਰੀ, ਬਰਾਊਨ ਗੇਟ ਹਨਾ, ਸਾਰਾ ਕੁਝ ਬਰਾਊਨ ਹੋਇਆ ਹੋਇਆ ਪਿਆ। ਮੈਂ ਕਿਹਾ ਇਸ ਕਰਕੇ ਮੈਂ ਫਰੋ ਫਰੋਜੀ ਲਵਾਂਗੇ, ਆਪਾਂ ਬਰਾਊਨ ਕਲਰ ਨਹੀਂ ਲੈਂਦੇ ਹੈਗੇ। ਇੱਕ ਇਹਦੇ ਵਿੱਚ ਹੈਗਾ ਸੀਗਾ ਬਲੂ ਕਲਰ, ਉਹ ਵੀ ਸੋਹਣਾ ਸੀਗਾ, ਪਰ ਮੈਂ ਕਿਹਾ ਚਲੋ ਇਹ ਠੀਕ ਹੈ, ਖਿੜਮਾ ਜਿਹਾ ਰੰਗ ਮੈਨੂੰ ਵਧੀਆ ਲੱਗਿਆ, ਆਹ ਕਲਰ ਲੈ ਕੇ ਆਏ ਆਪਾਂ ਹਨਾ। ਤੇ ਬਾਕੀ ਆਪਾਂ ਕੱਲ ਨੂੰ ਤੁਹਾਨੂੰ ਵੀਡੀਓ ਵਿੱਚ ਪਾ ਕੇ ਵਿਛਾ ਕੇ ਦਿਖਾਵਾਂਗੇ, ਪਾ ਕੇ ਕਹਿੰਦੀ ਆ ਵਿਛਾ ਕੇ ਦਿਖਾਵਾਂਗੇ, ਠੀਕ ਹੈ। ਤੇ ਆ ਜਾ ਭਾਬੀ ਆਈ ਜਾਂਦੀ, ਫਿਰ ਮਿਲਾਂਗੇ ਆ, ਠੀਕ ਹੈ। ਇੱਕ ਲੈ ਕੇ ਆਏ ਸੀਗੇ ਆਪਾਂ, ਇੱਕ ਲੈ ਕੇ ਆਏ ਸੀਗੇ ਪੈਰਦਾਨ ਇਹ ਵਾਲਾ। ਚੁੱਪ,
ਓਏ ਲਹਿੰਗੇ ਤੇ ਸ਼ਰਾਬ ਡੋਲਾਂਗੇ, ਓਏ ਲਹਿੰਗੇ ਤੇ ਸ਼ਰਾਬ ਡੋਲਾਂਗੇ, ਓਏ ਲਹਿੰਗੇ ਤੇ ਸ਼ਰਾਬ ਡੋਲਾਂਗੇ, ਓਏ ਲਹਿੰਗੇ ਤੇ ਸ਼ਰਾਬ ਡੋਲਾਂਗੇ।
ਹਾਏ ਹਾਏ, ਰੋਲਾ ਬਹੁਤ ਆ। ਇੱਕ ਆਪਾਂ ਲੈ ਕੇ ਆਏ ਸੀਗੇ ਤੇ ਮੈਟ ਇੱਕ ਗੋਲ ਲੈ ਕੇ ਆਏ ਸੀਗੇ, ਉਹ ਖਰਾਬ ਸੀਗਾ, ਫਿਰ ਆਪਾਂ ਵਾਪਸ ਕਰੇ ਆਏ, ਫਿਰ ਆ ਲੈ ਕੇ ਆਏ, ਐਕਸਚੇਂਜ ਕਰ।
ਐਕਸਚੇਂਜ ਕਰੇ। ਤੇ ਆਹ ਕਵਰ
ਇੱਕ ਵੱਡੀ ਸਾਈਕਲ ਨਾ ਫੜਿਆ ਕੈਪਚਰ।
ਕਵਰ ਡੈਡੀ ਕਹਿੰਦੇ ਠੀਕ ਨੇ।
ਓਏ ਸਾਈਕਲ ਦੇ ਇਹ ਤਾਂ ਵੱਡੀ ਸਾਈਕਲ ਮੈਂ ਤਾਂ ਆ, ਮੇਰੀ ਵੱਡੀ ਸਾਈਕਲ ਆ ਹਨਾ।
ਆਹ ਸਾਈਡਾਂ ਤੇ ਇੱਕ ਇਹਨਾਂ 'ਚ ਨਾ ਇੱਕ ਪ੍ਰੋਬਲਮ
ਨਾ, ਇਹ ਵੀ ਗਏ ਸੀ ਚੇਂਜ ਕਰਨ।
ਨਾ ਗਏ ਨਹੀਂ ਹੈਗੇ।
ਉਹ ਕਾ ਚੁੱਪ ਕਰ ਓਏ।
ਸਾਰਾ ਚੇਂਜ ਕਰ ਲੋ।
ਪੱਕਾ ਮੈਂ ਆਵਾਜ਼ ਆਉਂਦੀ।
ਓਏ ਓ ਬਾਈ।
ਤੇ ਲੋ ਜੀ ਫਰੈਂਡ, ਇੱਥੇ ਆ ਗਏ ਸੀਗੇ ਬੱਚੇ। ਸੱਚੀ ਬਹੁਤ ਜ਼ਿਆਦਾ ਗਾਹ ਪਾਤਾ ਸੀਗਾ ਸ਼ਾਨੂ ਨੇ ਤਾਂ ਗਾਣੇ ਗਾ ਗਾ ਕੇ। ਤੇ ਇੱਥੇ ਹੁਣ ਭਾਬੀ ਵੀ ਆਏ ਸੀਗੇ, ਹੈ ਨਾ। ਤੇ ਇਹ ਨਾ ਮੈਂ ਤੁਹਾਨੂੰ ਐ ਦਿਖਾ ਰਹੀ ਸੀਗੀ, ਇੱਥੇ ਆਹ ਦੇਖੋ ਸਾਈਡਾਂ ਤੇ ਨਾ, ਉੱਪਰਲੀ ਸਾਈਡ ਸਾਈਡਾਂ ਤੇ ਦੇਖੋ ਜਗ੍ਹਾ ਬਚਦੀ ਹੈ, ਹੈ ਨਾ। ਇਹ ਮੈਂ ਕਿਹਾ ਬਚਣੀ ਨਹੀਂ ਚਾਹੀਦੀ ਹੈਗੀ। ਫਿਰ ਭਾਬੀ ਕਹਿੰਦੇ ਵੀ ਨਹੀਂ, ਹੈ ਨਾ, ਵੀ ਇੰਝ ਹੀ ਹੁੰਦੀ ਹੈ, ਵੀ ਐਵੇਂ ਹੀ ਰਹੂ ਇਹ ਤਾਂ, ਹੈ ਨਾ, ਇਹ ਤਾਂ ਵੀ ਡਿਜ਼ਾਈਨ ਹੀ ਹੈ ਵੀ ਇੰਨੇ ਜ਼ਿਆਦਾ ਕੋਈ। ਉਹ ਉਹਨਾਂ ਕੋਲੇ ਵੀ ਗਈ ਸੀਗੀ ਮੈਂ ਦੁਬਾਰੇ, ਹੈ ਨਾ, ਜਿਨ੍ਹਾਂ ਤੋਂ ਆਪਾਂ ਲੈ ਕੇ ਆਏ ਸੀਗੇ, ਉਹ ਵੀ ਕਹਿੰਦੇ ਵੀ ਇੰਨਾ ਹੀ ਆਉਂਦੇ ਨੇ ਇਹ ਕਵਰ, ਹੈ ਨਾ, ਵੀ ਸਾਰਾ ਕਵਰ ਨਹੀਂ ਹੁੰਦਾ ਹੈਗਾ, ਵੀ ਐਵੇਂ ਸੋਹਣਾ ਲੱਗਦਾ ਇਹ। ਤੇ ਆਹ ਦੇਖੋ, ਹੈ ਨਾ, ਐਵੇਂ ਜੱਚ ਰਿਹਾ ਸੀਗਾ। ਵੈਸੇ ਬਿਨਾਂ ਬਾਜੂਆਂ ਤੋਂ ਵੀ ਜੱਚ ਰਿਹਾ ਸੀਗਾ ਇਹ, ਪਰ ਫਿਰ ਵੀ ਮੈਂ ਲੈ ਆਈ ਸੀਗੀ। ਮੈਂ ਕਿਹਾ ਮਿੱਟੀ ਘੱਟਾ, ਹੈ ਨਾ, ਪੈਂਦਾ ਰਹਿੰਦਾ, ਇਸ ਕਰਕੇ ਮੈਂ ਕੁਛ ਨਹੀਂ ਹੁੰਦਾ ਹੈਗਾ, ਤਾਂ ਕਰਕੇ। ਤੇ ਆਹ ਦੇਖੋ, ਹੈ ਨਾ, ਵੈਸੇ ਇੱਧਰਲੀ ਸਾਈਡ, ਉੱਪਰਲੀ ਸਾਈਡ ਇਹਨਾਂ ਦੇ ਚੋਰਸ ਲੱਗਣੇ ਸੀਗੇ। ਮੈਂ ਬਸ ਕਾਹਲੀ ਕਾਹਲੀ ਚਲਾ ਰਹੀ ਸੀਗੀ ਕਿਉਂਕਿ ਬੱਚੇ ਹੁਣ ਆ ਗਏ ਸੀਗੇ, ਮੈਂ ਕਿਹਾ ਤਾਂ ਕਰਕੇ, ਨਾ, ਮੈਂ ਤਾਂ ਚੱਲ ਤੁਹਾਨੂੰ ਇੱਕ ਵਾਰੀ ਮੈਂ ਦਿਖਾ ਦੇਵਾਂ ਲਾ ਕੇ। ਇੰਝ ਕਰਕੇ ਬਣਿਆ ਇਹ ਸੈੱਟ ਜਿਹਾ, ਦੇਖੋ, ਹੈ ਨਾ, ਆਹ ਸੋਹਣਾ ਲੱਗਿਆ ਸੀਗਾ ਮੈਨੂੰ ਫਰੋਜੀ ਕਲਰ। ਤੇ ਵੈਸੇ ਮੈਂ ਸੋਚ ਕੇ ਗਈ ਸੀਗੀ, ਮੈਂ ਕਿਹਾ ਬਰਾਊਨ ਕਲਰ ਨਹੀਂ ਮੈਂ ਕਿਹਾ ਮੈਨੇ ਲੈਣਾ ਹੈਗਾ, ਨਾ ਹੀ ਮੈਨੇ ਲਾਈਟ ਕਲਰ ਲੈਣਾ ਹੈਗਾ। ਇਸ ਕਰਕੇ ਫਿਰ ਕਲਰ ਦੋ ਹੀ ਪਏ ਸੀਗੇ, ਇੱਕ ਬਲੂ, ਇੱਕ ਫਰੋਜੀ, ਹੈ ਨਾ। ਮੈਂ ਫਿਰ ਫਰੋਜੀ ਮੈਨੇ ਵਧੀਆ ਲੱਗਿਆ। ਤੇ ਆ ਦੇਖੋ, ਹੈ ਨਾ, ਭਾਬੀ ਵੀ ਇੱਥੇ ਹੁਣ ਆਏ ਸੀਗੇ, ਭਾਬੀ ਵੀ ਦੱਸ ਰਹੇ ਸੀਗੇ, ਹੈ ਨਾ, ਵੀ ਐਵੇਂ ਸਿਲਾਈ ਵੀ ਲੱਗੀ ਹੁੰਦੀ ਹੈ, ਵੀ ਬਾਜੂ ਇਕੱਠੇ ਹੁੰਦੇ ਨੇ, ਪਰ ਇਹ ਇਕੱਲੇ ਇਕੱਲੇ ਸੀਗੇ, ਇਹ ਐਂ ਕਰਕੇ ਸੀਗਾ, ਹੈ ਨਾ। ਤੇ ਚਲੋ ਜੀ ਫਰੈਂਡ, ਕਿਵੇਂ ਲੱਗੀ ਅੱਜ ਦੀ ਵੀਡੀਓ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਚੈਨਲ ਤੇ ਤੁਸੀਂ ਨਵੇਂ ਆਏ ਹੋ, ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਹੈ ਨਾ। ਤੇ ਬਾਕੀ ਮੈਂ ਤੁਹਾਨੂੰ, ਹੈ ਨਾ, ਕੱਲ੍ਹ ਨੂੰ ਪੂਰੇ ਸੋਫੇ ਤੇ ਉਧਰਲੇ ਤੇ ਵੀ ਇੱਧਰਲੇ ਤੇ ਪੂਰਾ ਲਗਾ ਕੇ, ਹੈ ਨਾ, ਸੈਟਿੰਗ ਕਰਕੇ ਘਰ ਦੀ ਫੇਰ ਦਿਖਾਵਾਂਗੀ। ਫਿਲਹਾਲ ਆਪਾਂ ਨੇ ਚਲੋ ਇੰਝ ਹੀ ਰੱਖ ਲਏ ਸੀਗੇ ਇਹ। ਤੇ ਹੁਣ ਆਪਾਂ ਕਰਦੇ ਅੱਜ ਦੀ ਵੀਡੀਓ the and. ਕਿਵੇਂ ਦੇ ਲੱਗੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਆਪਾਂ ਕੱਲ੍ਹ ਨੂੰ ਫੇਰ ਮਿਲਦੇ ਹਾਂ ਨਵੀਂ ਜੀ।